ਵਿਦਾਂਸਭਾ ਹਲਕਾ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਸਰਕਾਰੀ ਦਫ਼ਤਰ ਨੂੰ ਚੋਰਾ ਵੱਲੋਂ ਨਿਸ਼ਾਨਾ ਬਣਾਇਆ ਗਿਆ। ਉਹਨਾਂ ਵੱਲੋਂ ਅੱਦੇ ਦਰਜਨ ਦੇ ਕਰੀਬ ਛੱਤ ਵਾਲੇ ਪੱਖੇ ਲਾਹੇ ਗਏ ਅਤੇ ਨਾਲ ਹੀ 4 ਏਅਰ ਕੰਡੀਸ਼ਨਰ, ਬਿਜਲੀ ਦੀ ਸਾਰੀ ਵਾਇਰਿੰਗ, ਬਾਥਰੂਮ ਦੀਆਂ ਸਾਰੀਆਂ ਟੂਟੀਆਂ ਤੋਂ ਇਲਾਵਾ ਅਲਮਾਰੀ ਦੇ ਵਿੱਚ ਪਏ ਦਸਤਾਵੇਜ਼ ਵੀ ਚੋਰੀ ਕੀਤੇ ਗਏ ਨੇ। ਜਿਸੁਰਾਂ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਦਰਨੇ ਕੀ ਵਾਰਦਾਤ ਥਾਣੇ ਤੋਂ ਕਰੀਬ 150 ਗੱਜ ਦੂਰੀ ਉੱਤੇ ਵਾਪਰੀ ਹੈ ਲੋਕ ਸਭਾ ਚੋਣਾਂ ਦੇ ਚੱਲਦੇ ਸਰਕਾਰੀ ਦਫਤਰ ਪਿਛਲੇ 2 ਮਹੀਨਿਆਂ ਤੋਂ ਵਾਤਸਮੇ ਦੇ ਲਈ ਬੰਦ ਸੀ ਜਿਸ ਦਫਤਰ ਦੇ ਵਿੱਚ ਚੋਰਾ ਵੱਲੋਂ ਆਪਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਮੈਂ ਮਾਸਟਰ ਸੀਰ ਸਿੰਘ ਝਗੜਾ ਨਵਨ ਕਮੇਟੀ ਦੇ ਚੇਅਰਮੈਨ ਹਲਕਾ ਤਰਨਤਾਰ ਇਹ ਜਿਹੜਾ ਦਫਤਰ ਹੈ ਪੀ ਡਬਲਯੂ ਦਾ ਰੈਸਟ ਹੋ ਗਿਆ ਇਹ ਪਿਛਲੇ ਸਮੇਂ ਦੀ ਪਿਛਲੀਆਂ ਸਰਕਾਰਾਂ ਵੀ ਇਹਨੂੰ ਵਰਤਦੀਆਂ ਰਹੀਆਂ ਇਹ ਵੀ ਸਰਕਾਰ ਜਿਹੜੀ ਵਰਤਦੀ ਆ ਸਰਕਾਰੀ ਦਫਤਰ ਆ ਖੁੱਲਾ ਆ ਇਥੇ ਆਮ ਲੋਕ ਜਿਹੜੇ ਗੱਡੀਆਂ ਲਾ ਸਕਦੇ ਆ پارک ਆ ਇਹ ਕਰਕੇ ਇਹਨੂੰ ਹੀ ਵਰਤਣ ਵਾਸਤੇ ਜਿਹੜੀ ਪਾਰਟੀ ਵੱਲੋਂ ਇਹਨੂੰ ਵਰਤਿਆ ਜਾਂਦਾ ਅਸੀਂ ਜਿਹੜੀ ਅੱਜ ਦੀ ਜਿਹੜੀ ਆ ਜੋ ਚੋਰੀ ਹੋਈ ਆ ਇਹਨੂੰ ਅਸੀਂ ਸਾਡੀ ਰਿਪੋਰਟ ਬਣਾ ਕੇ ਸਿਟੀ ਥਾਣੇ ਜਿਹੜੀ ਉਹ ਤੇ ਸਮਾਨ ਦੇ ਵਿੱਚ ਵੇਖੋ ਜੀ 6-7 ਪੱਖੇ ਆ ਇਹਦੇ ਵਿੱਚ ਚਾਰ ਸਾਡੇ ਜਿਹੜੇ ਆ ਉਹ ਏਸੀ ਆ ਫਿਰ ਇਨਵਰਟਰ ਦੋ ਸਾਡੇ ਗਏ ਆ ਬਾਕੀ ਵਾਇਰਿੰਗ ਜਿਹੜੀ ਉਹ ਸਾਰੀ ਜਿਹੜੀ ਆ ਉਹ ਕੰਪਲੀਟ ਹੀ ਉਹਨਾਂ ਨੇ ਕੋਟ ਪੜਾਈਆ ਕਰਕੇ ਤਾਰਾ ਸਾਰੀਆਂ ਉਹ ਲੈ ਕੇ ਬਾਥਰੂਮਾਂ ਦੀਆਂ ਟੂਟੀਆਂ ਤੱਕ ਉਹਨਾਂ ਨਹੀਂ ਛੱਡੀ ਤੇ ਬੰਦੀਜੀ ਚੋਣ ਕਮਿਸ਼ਨਰ ਨੂੰ ਜਦੋਂ ਚੋਣ ਜਾਬਤਾ ਲੱਗ ਜਾਂਦਾ ਉਦੋਂ ਫਿਰ ਇਹਨੂੰ ਇਹ ਛੱਡ ਗਏ ਸੀ ਤੇ ਡਾਕਟਰ ਸਾਹਿਬ ਫਿਰ ਆਪਣੇ ਦੇ ਉੱਤੇ ਦਫ਼ਤਰ ਉਹਨਾਂ ਨੇ ਬਣਾ ਲਿਆ ਸੀ ਤੇ ਉੱਥੇ ਸ਼ਿਫਟ ਕਰ ਗਏ ਡਾਕਟਰ ਸਾਹਿਬ ਨੇ ਆਪ ਵੀ ਮੌਕਾ ਵੇਖਿਆ ਨਹੀਂ ਉਹ ਨਹੀਂ ਅਜੇ ਤੱਕ ਆਏ ਉਹ ਆਂਦੇ ਪਹਿਲਾਂ ਸਫਾਈ ਕਰੋ ਸਾਰਾ ਕੁਝ ਅਹੀਂ ਪੁਲਿਸ ਨੂੰ ਜਿਹੜਾ ਸਾਰਾ ਸੌਂਗ ਦਿੱਤਾ ਉਹ ਖਾਤਾ ਉਹਨਾਂ ਉਹਨਾਂ ਨੂੰ ਉਹ ਵੀ ਲਿਖਾ ਕੇ ਸਰ ਡਾਕਟਰ ਅਸ਼ਨੀ ਸਿੰਘ ਉਹਦਾ 70 ਸੀਰੀਜ਼ ਉਹਦੇ ਨੂੰ ਰਿਸਪੋਰਟ ਵੀ ਕਰ ਰਹੇ ਨੇ। ਇਹਨਾਂ ਉਹਨਾਂ ਦੇ ਦਫ਼ਤਰਾਂ ਨੂੰ ਇੱਕ ਐਪਲੀਕੇਸ਼ਨ ਆਈ ਆ ਸਾਨੂੰ ਇੱਥੇ ਥਾਣੇ ਤੇ ਉੱਥੇ ਉਹਨਾਂ ਜਾ ਕੇ ਵੇਖਿਆ ਉਹ ਇੱਥੇ ਨਾਲ ਕੋਈ ਸਮਾਨ ਚੋਰੀ ਹੋ ਗਿਆ ਵਾ ਜਿਹਦੀ ਪੜਤਾਲ ਕਰ ਰਹੇ ਆ। ਬਾਕੀ ਵੇਖਦੇ ਆ ਵੀ ਜਿਹੜਾ ਵੀ ਇਹਦਾ ਜੋ ਬਿਆਨ ਫੌਂਦਰ ਮੁਤਾਬਕ ਆ ਅਪੀਰ ਵੀ ਟੱਚ ਕਰਾਂਗੇ ਤੇ ਜਲਦੀ ਤੋਂ ਜਲਦੀ ਜਿੰਨੇ ਵੀ ਕਿਸੇ ਨੇ ਚੋਰੀ ਕੀਤੀ ਹੈ ਕੋਈ ਹੋਰ ਸਮਾਨ ਦੀ ਤੋੜਪਾਨ ਕੀਤੀ ਆ ਉਦੇ ਖਿਲਾਫ ਕਾਰਵਾਈ ਕਰਕੇ ਦੇ ਅਮਰਵਿਚ ਲਿਆਂਦੀ ਜਾਵੇ ਸਾਰੇ ਦੱਸੋ ਇਹ ਕਿ ਉਹ ਜਿਹੜੀ ਡਿਪਾਰਟਮੈਂਟ ਦੱਸੀ ਗਰ ਉਹ ਵੀ ਉੱਤਰਾ ਹੈ ਉਹ ਪੀ ਡਬਲਯੂ ਡੀ ਦਾ ਹੀ ਇੱਥੇ ਆਪਣਾ ਡਾਕਟਰ ਇੱਥੇ ਹੈਡ ਆਫ ਸਟੋਰ ਉਹਦੇ ਵਿੱਚ ਡਾਕਟਰ ਬਹਾ ਜੀ ਐਮਐਲ ਸਾਹਿਬ ਨੇ ਐਮਐਲ ਕਿਹੜੇ ਐਮਐਲ ਸਾਹਿਬ ਕਸ਼ਮੀਰ ਸਿੰਘ